ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਚਾਰ ਤਰ੍ਹਾਂ ਦੇ ਜਿਹੜੇ ਭੋਜਨ ਉਹਨਾਂ ਬਾਰੇ ਜਾਣਾਂਗੇ ਜਿਹੜੇ ਸਾਡੇ ਏਜਿੰਗ ਦੀ ਪ੍ਰੋਸੈਸ ਨੂੰ ਸਲੋ ਕਰਦੇ ਆ, ਘੱਟ ਕਰਦੇ ਆ। ਭਾਵ ਜਿਹੜੀਆਂ ਸਾਡੇ ਬੁਢਾਪੇ 'ਚ ਆ ਕੇ ਦਿੱਕਤਾਂ ਆਉਣੀਆਂ ਸ਼ੁਰੂ ਹੁੰਦੀਆਂ ਏ, 40 ਤੋਂ ਉੱਪਰ ਜਦੋਂ ਸਾਡੀ ਉਮਰ ਵੱਧਦੀ ਆ ਤਾਂ ਆਮ ਤੌਰ ਤੇ ਸਾਨੂੰ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਏ। ਸਾਡੇ ਜੋੜਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਏ ਜਾਂ ਹਾਰਟ ਦੀ ਸਮੱਸਿਆ ਆਉਣ ਦੇ ਜਿਹੜੇ ਚਾਂਸ ਆ ਉਹ ਵੱਧ ਜਾਂਦੇ ਆ। ਸਾਡਾ ਜਿਹੜਾ ਬ੍ਰੇਨ ਆ ਉਹ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਏ, ਸਾਡੀ ਯਾਦਾਸ਼ਤ ਘਟਣੀ ਸ਼ੁਰੂ ਹੋ ਜਾਂਦੀ ਆ ਤੇ ਸਾਡੀ ਨਿਗਾਹ ਵੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਦੋਸਤੋ, ਵੈਸੇ ਤਾਂ ਏਜਿੰਗ ਦੀ ਜਿਹੜੀ ਪ੍ਰੋਸੈਸ ਆ ਉਹ ਡਿਪੈਂਡ ਕਰਦੀ ਆ ਅਸੀਂ ਡਾਈਟ ਕਿਹੜੀ ਲੈਂਦੇ, ਸਾਡਾ ਖਾਣਾ ਪੀਣਾ ਕਿਵੇਂ ਦਾ ਰੋਜ਼, ਤੇ ਅਸੀਂ ਐਕਸਰਸਾਈਜ਼ ਡੇਲੀ ਕਰਦੇ ਆ ਕਿ ਨਹੀਂ, ਸਟ੍ਰੈਸ ਕਿੰਨਾ ਲੈਂਦੇ ਆ ਅਸੀਂ। ਇਹਦੇ ਨਾਲ ਨਾਲ ਏਜਿੰਗ ਦੀ ਹੋਰ ਵੀ ਡਿਪੈਂਡ ਕਰਦੇ ਆ, ਮੈਟਾਬੋਲਿਜ਼ਮ ਤੇ ਵੀ ਡਿਪੈਂਡ ਕਰਦੀ ਏਜਿੰਗ, ਕਿਉਂਕਿ ਵੱਧਦੀ ਉਮਰ 'ਚ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਲੋ ਹੋਣਾ ਸ਼ੁਰੂ ਹੋ ਜਾਂਦਾ ਏ। ਸੋ ਜਿਹਦੇ ਕਰਕੇ ਇਹ ਜਿਹੜੀਆਂ ਪਰੇਸ਼ਾਨੀਆਂ ਹੋਰ ਵਧਣੀਆਂ ਸ਼ੁਰੂ ਹੋ ਜਾਂਦੀਆਂ। ਬਾਕੀ ਜੇ ਅਸੀਂ ਰੈਗੂਲਰ ਡਾਈਟ ਵਧੀਆ ਲੈਂਦੇ ਹਾਂ, ਐਕਸਰਸਾਈਜ਼ ਵਧੀਆ ਕਰਦੇ ਹਾਂ, ਸਟ੍ਰੈਸ ਘੱਟ ਲੈਂਦੇ, ਯੋਗਾ ਕਰਦੇ ਹਾਂ, ਤਾਂ ਇਹ ਜਿਹੜੀ ਏਜਿੰਗ ਦੀ ਪ੍ਰੋਸੈਸ ਆ ਇਹ ਸਲੋ ਹੁੰਦੀ ਆ। ਸੋ ਆਓ ਉਹਨਾਂ ਚੀਜ਼ਾਂ ਬਾਰੇ ਜਾਣਦੇ ਹਾਂ ਜਿਹੜੀਆਂ ਸਾਡੇ ਉਮਰ ਵਧਣ ਦੇ ਨਾਲ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਏ, ਉਹਨਾਂ ਤੋਂ ਨਿਜਾਤ ਦਿਵਾਉਣਗੀਆਂ, ਉਹਨਾਂ ਪਰੇਸ਼ਾਨੀਆਂ ਨੂੰ ਘੱਟ ਕਰਨਗੀਆਂ। ਸੋ ਸਾਥੀਓ, ਆਹ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ। ਤੇ ਆਓ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ। ਦੋਸਤੋ, ਪਹਿਲਾਂ ਅਸੀਂ ਗੱਲ ਕਰਦੇ ਹਾਂ ਨਾਨ ਵੈਜੀਟੇਰੀਅਨ ਫੂਡ ਬਾਰੇ। ਬਾਕੀ ਇਹਨਾਂ ਪਰੇਸ਼ਾਨੀਆਂ ਦਾ ਜਿਹੜਾ ਹੱਲ ਆ ਉਹ ਵੈਜੀਟੇਰੀਅਨ ਫੂਡ 'ਚ ਵੀ ਆ, ਉਸ ਦੀ ਬਾਅਦ 'ਚੋਂ ਗੱਲ ਕਰਾਂਗੇ। ਸੋ ਜਿਹੜੇ ਲੋਕ ਨਾਨ ਵੈਜੀਟੇਰੀਅਨ ਆ, ਜਿਹੜੇ ਮੱਛੀ ਖਾ ਲੈਂਦੇ ਆ, ਉਹ ਬਹੁਤ ਹੀ ਵਧੀਆ, ਕਿਉਂਕਿ ਫਿਸ਼ ਦੇ ਵਿੱਚ ਓਮੇਗਾ 3 ਫੈਟੀ ਐਸਿਡ ਬਹੁਤ ਹੀ ਵਧੀਆ ਹੁੰਦੇ ਆ। EPA ਤੇ DHA ਇਹ ਦੋ ਤਰ੍ਹਾਂ ਦੇ ਬਹੁਤ ਹੀ ਵਧੀਆ ਜਿਹੜੇ ਫੈਟੀ ਐਸਿਡ ਆ, ਓਮੇਗਾ 3 ਫੈਟੀ ਐਸਿਡ, ਇਹ ਮੱਛੀ ਦੇ ਵਿੱਚ ਹੁੰਦੇ ਆ, ਫਿਸ਼ ਦੇ ਵਿੱਚ ਹੁੰਦੇ ਆ। ਸੋ ਜਿਹੜੇ ਲੋਕ ਫਿਸ਼ ਖਾ ਲੈਂਦੇ ਉਹਨਾਂ ਨੂੰ ਜ਼ਰੂਰ ਹਫਤੇ 'ਚ ਇੱਕ ਜਾਂ ਦੋ ਵਾਰ ਜਿਹੜਾ ਫਿਸ਼ ਦਾ ਸੇਵਨ ਕਰਨਾ ਚਾਹੀਦਾ ਏ। ਇਹਨੂੰ ਬੇਕ ਕਰਕੇ ਖਾ ਸਕਦੇ ਆ, ਗ੍ਰਿਲ ਕਰਕੇ, ਕਿਉਂਕਿ ਜਿਹੜੀ ਤਲੀ ਹੋਈ ਆ ਉਹ ਤੋਂ ਪਰਹੇਜ਼ ਕਰੋ, ਕਿਉਂਕਿ ਉਹਨੇ ਫਾਇਦਾ ਘੱਟ ਦੇਣਾ, ਨੁਕਸਾਨ ਜ਼ਿਆਦਾ ਦਿੰਦੀ ਆ। ਸੋ ਫਿਸ਼ ਦੇ ਵਿੱਚ ਜਿਹੜੇ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ ਉਹ ਸਾਡੇ ਹਾਰਟ ਦੀ ਹੈਲਥ ਲਈ ਬਹੁਤ ਵਧੀਆ ਏ, ਸਾਡੇ ਟਰਾਈਗਲਿਸਰਾਈਡ ਨੂੰ ਘੱਟ ਕਰਦੇ ਆ। ਸੋ ਇਹਦੇ ਨਾਲ ਨਾਲ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹਨੂੰ ਵੀ ਘਟਾਉਂਦੇ ਆ। ਸਾਡੇ ਚਮੜੀ ਵਾਸਤੇ ਵੀ ਬਹੁਤ ਵਧੀਆ ਏ। ਉਮਰ ਵਧਣ ਦੇ ਨਾਲ ਸਾਡੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਰਿੰਕਲਸ ਪੈਂਦੇ ਜਿਨ੍ਹਾਂ ਨੂੰ ਕਹਿੰਦੇ ਆ ਅਸੀਂ। ਸਾਡੀ ਸਕਿਨ ਦੀ ਇਲਾਸਟਿਸਿਟੀ ਘਟ ਜਾਂਦੀ ਆ, ਸਕਿਨ ਜਿਹੜੀ ਢਿਲਕਣ ਲੱਗ ਜਾਂਦੀ ਆ। ਸੋ ਸਕਿਨ ਵਾਸਤੇ ਵੀ ਬਹੁਤ ਵਧੀਆ ਏ ਜਿਹੜੇ ਮੱਛੀ 'ਚ ਓਮੇਗਾ 3 ਫੈਟੀ ਐਸਿਡ ਹੁੰਦੇ ਆ।
ਤੇ ਐਂਟੀ ਇਨਫਲਾਮੇਟਰੀ ਵੀ ਹੁੰਦੇ ਆ, ਸੋਜਾਂ ਨੂੰ ਘਟਾਉਂਦੇ ਆ। ਐਂਟੀ ਇਨਫਲਾਮੇਸ਼ਨ ਕਰਕੇ ਜਿਹੜੇ ਰੋਗ ਹੁੰਦੇ ਆ, ਭਾਵ ਸਾਡੇ ਜੋੜਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਏ। ਹਾਰਟ ਲਈ ਤਾਂ ਵਧੀਆ ਹੈ ਹੀ ਆ, ਬਾਕੀ ਸਾਡੇ ਬ੍ਰੇਨ ਵਾਸਤੇ ਵੀ, ਬ੍ਰੇਨ ਦੀ ਹੈਲਥ ਲਈ ਵੀ ਬਹੁਤ ਵਧੀਆ ਹੁੰਦੇ ਜਿਹੜੇ ਓਮੇਗਾ 3 ਫੈਟੀ ਐਸਿਡ ਮੱਛੀ 'ਚ ਹੁੰਦੇ ਆ। ਸੋ ਇਹਦੇ ਨਾਲ ਨਾਲ ਸਾਥੀਓ, ਅਗਲੀ ਜਿਹੜੀ ਚੀਜ਼ ਆ ਉਹ ਵੈਜੀਟੇਰੀਅਨ ਫੂਡ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ। ਜਿਹੜੇ ਫਾਇਦੇ ਸਾਨੂੰ ਫਿਸ਼ ਤੋਂ ਮਿਲਦੇ ਆ, ਉਹੀ ਹੂਬਹੂ ਸਾਰੇ ਫਾਇਦੇ ਸਾਨੂੰ ਇਸ ਚੀਜ਼ ਤੋਂ ਮਿਲਣਗੇ ਜਿਹਦੀ ਹੁਣ ਗੱਲ ਕਰਨ ਜਾ ਰਹੇ। ਉਹ ਹੈਗੇ ਆ ਚੀਆ ਸੀਡਸ। ਸਾਥੀਓ, ਜਿਹੜੇ ਚੀਆ ਦੇ ਬੀਜ ਹੈਗੇ ਆ, ਇਹ ਬਹੁਤ ਹੀ ਫਾਇਦੇ ਰੱਖਦੇ ਆ। ਇਹਨਾਂ 'ਚ ਵੀ ਓਮੇਗਾ 3 ਫੈਟੀ ਐਸਿਡ ਹੁੰਦਾ ਏ, ALA ਨਾਮ ਦਾ ਇਹਨਾਂ 'ਚ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ। ਚੀਆ ਬੀਜਾਂ ਦਾ 75% ਜਿਹੜਾ ਭਾਗ ਆ, ਜਿਹੜਾ 75% ਚੀਆ ਬੀਜਾਂ 'ਚ ਜਿਹੜਾ ਕਹਿ ਲਓ ਵੀ ਫੈਟੀ ਐਸਿਡ ਪਾਇਆ ਜਾਂਦਾ, ਉਹ ਓਮੇਗਾ 3 ਫੈਟੀ ਐਸਿਡ ਹੁੰਦਾ ਏ। ਸੋ ਜਿੰਨੇ ਫਾਇਦੇ ਸਾਨੂੰ ਮੱਛੀ ਤੋਂ ਮਿਲਦੇ ਆ, ਓਨੇ ਹੀ ਫਾਇਦੇ ਸਾਨੂੰ ਇਹਨਾਂ ਬੀਜਾਂ ਤੋਂ ਮਿਲਦੇ ਆ। ਸੋ ਇਹਨਾਂ ਦਾ ਸੇਵਨ ਕਿਵੇਂ ਕਰਨਾ, ਉਹਦੀ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਥੋੜਾ ਡਿਟੇਲ ਨਾਲ ਜਾਣ ਲਈਏ। ਇਹ ਸਾਡੇ ਪਾਚਨ ਕਿਰਿਆ ਵਾਸਤੇ ਬਹੁਤ ਵਧੀਆ, ਕਬਜ਼ ਦੀ ਪਰੇਸ਼ਾਨੀ ਨੂੰ ਵੀ ਦੂਰ ਕਰਦੇ ਆ। ਇਹਦੇ ਨਾਲ ਨਾਲ ਭਾਰ ਨੂੰ ਘੱਟ ਕਰਨ 'ਚ ਵੀ ਸਾਡੀ ਸਹਾਇਤਾ ਕਰਦੇ ਆ। ਇਨਫਲਾਮੇਸ਼ਨ ਕਰਕੇ ਕਿਡਨੀ ਦੀ ਬਿਮਾਰੀ ਹੋ ਜਾਂਦੀ ਆ ਜਾਂ ਸਾਡੇ ਹਾਰਟ ਦੀਆਂ, ਦਿਲ ਦੇ ਰੋਗਾਂ ਦਾ ਜਿਹੜਾ ਖਤਰਾ ਉਹ ਵਧਣਾ ਸ਼ੁਰੂ ਹੋ ਜਾਂਦਾ ਏ। ਸਾਡੀਆਂ ਨਸਾਂ 'ਚ ਜਿਹੜੀ ਸਖਤੀ ਆ ਜਾਂਦੀ ਆ, ਲਚਕੀਲਾਪਨ ਨਸਾਂ ਦਾ ਘਟ ਜਾਂਦਾ, ਸਾਡਾ BP ਵਧਣਾ ਸ਼ੁਰੂ ਹੋ ਜਾਂਦਾ। ਇਹਨਾਂ ਸਾਰੀਆਂ ਪਰੇਸ਼ਾਨੀਆਂ ਨੂੰ ਘੱਟ ਕਰਨ ਦੀ ਤਾਕਤ ਆ ਜਿਹੜੀ ਉਹ ਇਹਨਾਂ ਬੀਜਾਂ ਦੇ ਵਿੱਚ ਹੈਗੀ ਆ। ਬਹੁਤ ਹੀ ਵਧੀਆ ਐਂਟੀ ਇਨਫਲਾਮੇਟਰੀ ਗੁਣ ਰੱਖਦੇ ਆ ਜਿਹੜੇ ਚੀਆ ਦੇ ਬੀਜ ਆ। ਸੋ ਇਹਨਾਂ ਦਾ ਸੇਵਨ ਕਿਵੇਂ ਕਰਨਾ ਹੈ ਸਾਥੀਓ? ਇਹਨਾਂ ਦਾ ਸੇਵਨ ਕਰਨ ਵਾਸਤੇ ਤੁਸੀਂ 1 ਜਾਂ 2 ਚਮਚ ਚੀਆ ਦੇ ਬੀਜ ਲਓ, ਉਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ 2 ਜਾਂ 3 ਘੰਟੇ ਲਈ। ਸੋ ਜਦੋਂ ਇਹ ਫੁੱਲ ਜਾਣ ਤਾਂ ਤੁਸੀਂ ਇਹਨਾਂ ਦਾ ਸੇਵਨ ਕਰਨਾ ਹੈ। ਸੋ ਇਹਨਾਂ ਦਾ ਸੇਵਨ ਅਸੀਂ ਦੁੱਧ ਨਾਲ ਵੀ ਕਰ ਸਕਦੇ ਹਾਂ, ਦਹੀਂ 'ਚ ਵੀ ਕਰ ਸਕਦੇ ਹਾਂ, ਜੂਸ ਦੇ ਵਿੱਚ ਵੀ ਪਾ ਕੇ ਇਹਨਾਂ ਦਾ ਸੇਵਨ ਅਸੀਂ ਕਰ ਸਕਦੇ ਹਾਂ। ਸੋ ਰੋਜ਼ਾਨਾ 1 ਜਾਂ 2 ਚਮਚੇ ਇਹਨਾਂ ਦੇ ਜ਼ਰੂਰ ਲਵੋ, ਜਿਨ੍ਹਾਂ ਦੀ ਉਮਰ ਵੱਧ ਰਹੀ ਹੈ ਜਾਂ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਏ, ਜਿਨ੍ਹਾਂ ਦਾ ਟ੍ਰਾਈਗਲਿਸਰਾਈਡ ਵੱਧਦਾ ਜਾਂ ਜਿਨ੍ਹਾਂ ਨੂੰ ਕੋਈ ਹਾਰਟ ਦੀ ਦਿੱਕਤ ਆ, ਸੋ ਉਹਨਾਂ ਨੂੰ ਬਹੁਤ ਹੀ ਫਾਇਦੇ ਮਿਲਣਗੇ। ਸੋ ਸਾਥੀਓ, ਅਗਲੀ ਜਿਹੜੀ ਚੀਜ਼ ਆ ਜਿਹਦੇ ਵਿੱਚ ਓਮੇਗਾ 3 ALA, ਜਿਹਨੂੰ ਅਸੀਂ ਕਹਿੰਦੇ ਆ ਓਮੇਗਾ 3 ਫੈਟੀ ਐਸਿਡ ਪਾਇਆ ਜਾਂਦਾ, ਉਹ ਹੈਗੇ ਆ ਜਿਹੜੇ ਆ ਬੀਜ ਹੁੰਦੇ ਆ ਅਲਸੀ ਦੇ। ਸੋ ਅਲਸੀ ਦੇ ਬੀਜਾਂ ਵਿੱਚ ਵੀ ALA omega 3 fatty acid ਬਹੁਤ ਹੀ ਭਰਪੂਰ ਮਾਤਰਾ 'ਚ ਹੁੰਦਾ ਏ। ਸੋ ਅਲਸੀ ਦੇ ਬੀਜਾਂ ਨੂੰ ਵੀ ਇੱਕ ਖਾਸ ਤਰੀਕੇ ਨਾਲ ਸੇਵਨ ਕਰਾਂਗੇ ਤਾਂ ਹੀ ਸਾਨੂੰ ਫਾਇਦੇ ਮਿਲਦੇ ਆ।
ਅਲਸੀ ਦੇ ਬੀਜ ਵੀ ਸਾਡੇ ਦਿਲ ਦੀ ਸਿਹਤ ਲਈ ਚੰਗੇ ਆ, ਸਾਡਾ ਬਲੱਡ ਪ੍ਰੈਸ਼ਰ ਵੀ ਘੱਟ ਕਰਦੇ ਆ, ਸਾਡੇ ਖੂਨ 'ਚ ਵਧੀ ਚਰਬੀ ਨੂੰ ਵੀ ਘਟਾਉਂਦੇ ਆ ਤੇ ਸਾਡੇ ਨਸਾਂ 'ਚ ਜਿਹੜਾ ਉਹ ਲਚਕੀਲਾਪਣ ਆਉਂਦਾ, ਉਹ ਨਸਾਂ ਦੀ ਸਖਤੀ ਘਟਦੀ ਆ। ਐਥੀਰੋਸਕਲੇਰੋਸਿਸ ਦੀ ਜਿਹੜੀ ਪਰੇਸ਼ਾਨੀ ਹੋਣ ਦਾ ਖਤਰਾ ਏ, ਉਹ ਵੀ ਘੱਟ ਹੁੰਦਾ ਏ। ਸੋ ਖੂਨ ਜੰਮਣ ਦੀ ਪ੍ਰਕਿਰਿਆ ਏ ਜਿਹੜੀ, ਉਹ ਸਲੋ ਡਾਊਨ ਹੁੰਦੀ ਆ ਅਲਸੀ ਦੇ ਬੀਜਾਂ ਦੇ ਨਾਲ, ਜਿਹਨੂੰ ਅਸੀਂ ਫਲੈਕਸ ਸੀਡ ਵੀ ਕਹਿ ਦਿੰਨੇ ਆ। ਸੋ ਸਾਥੀਓ, ਅਲਸੀ ਦੇ ਬੀਜਾਂ ਤੋਂ ਸਾਨੂੰ ਤਾਂ ਹੀ ਫਾਇਦਾ ਮਿਲੂਗਾ ਜੇ ਅਸੀਂ ਇਹਨਾਂ ਦਾ ਚੰਗੀ ਤਰ੍ਹਾਂ ਇਹਨਾਂ ਨੂੰ ਚਬਾ ਕੇ ਖਾਵਾਂਗੇ, ਭੁੰਨ ਭੁੰਨ ਕੇ ਖਾਵਾਂਗੇ। ਸਭ ਤੋਂ ਵਧੀਆ ਇਹ ਰਹੂਗਾ ਵੀ ਇਹਨਾਂ ਨੂੰ ਤੁਸੀਂ ਕੁੱਟ ਲਓ, ਉਸ ਤੋਂ ਬਾਅਦ ਇਹਨਾਂ ਦਾ ਪਾਊਡਰ ਬਣਾ ਕੇ ਸੇਵਨ ਕਰੋ, ਕਿਉਂਕਿ ਇਹਨਾਂ ਦੀ ਜਿਹੜੀ ਉੱਪਰਲੀ ਕਵਰਿੰਗ ਹੁੰਦੀ ਆ, ਉਹ ਸਾਡੇ ਹਜਮ ਨਹੀਂ ਹੁੰਦੀ ਮਿਹਦੇ 'ਚ ਜਾ ਕੇ, ਤਾਂ ਸਾਨੂੰ ਜਿਹੜੇ ਇਹਨਾਂ ਤੋਂ ਫਾਇਦਾ ਮਿਲਣਾ, ਉਹ ਮਿਲ ਨਹੀਂ ਪਾਉਂਦਾ। ਸੋ ਇਹਨਾਂ ਨੂੰ ਭੁੰਨੋ ਪਹਿਲਾਂ ਤਵੇ ਤੇ। ਰੋਜ਼ਾਨਾ ਤੁਸੀਂ ਇੱਕ ਜਾਂ ਦੋ ਚਮਚੇ ਇਹਨਾਂ ਦਾ ਸੇਵਨ ਕਰ ਸਕਦੇ ਆ। ਤਵੇ ਤੇ ਭੁੰਨ ਕੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਇਹਨਾਂ ਨੂੰ ਪੀਸ ਲਓ, ਗ੍ਰਾਈਂਡ ਕਰ ਲਓ ਮਿਕਸੀ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਇਹਨਾਂ ਦਾ ਸੇਵਨ ਕਰੋ ਪਾਣੀ ਦੇ ਨਾਲ, ਦਹੀਂ 'ਚ ਵੀ ਤੁਸੀਂ ਕਰ ਸਕਦੇ ਆ। ਸੋ ਰੋਜ਼ਾਨਾ ਅਲਸੀ ਦੇ ਬੀਜਾਂ ਦਾ ਸੇਵਨ ਵੀ ਸਾਡੇ ਜੋੜਾਂ ਦੇ ਦਰਦਾਂ ਨੂੰ, ਜੋੜਾਂ ਵਿਚਲੀ ਜਿਹੜੀ ਸੋਜ ਆ, ਇਨਫਲਾਮੇਸ਼ਨ ਆ, ਉਹ ਵੀ ਘੱਟ ਕਰਦਾ। ਸਾਡੇ ਹਾਰਟ ਲਈ ਵੀ ਬਹੁਤ ਵਧੀਆ, ਸਾਡੇ ਅੱਖਾਂ ਦੀ ਸਿਹਤ ਲਈ, ਸਾਡੇ ਵਾਲਾਂ ਵਾਸਤੇ ਬਹੁਤ ਵਧੀਆ। ਸੋ ਸਾਡੇ ਬ੍ਰੇਨ ਨੂੰ ਵੀ ਤਾਕਤ ਦਿੰਦੇ ਆ, ਸਾਡੀ ਯਾਦਾਸ਼ਤ ਨੂੰ ਵਧਾਉਂਦੇ ਆ। ਇਹਦੇ ਨਾਲ ਨਾਲ ਅਲਸੀ ਦੇ ਜਿਹੜੇ ਬੀਜ ਆ, ਉਹ ਵੀ ਸਾਨੂੰ ਭਾਰ ਘੱਟ ਕਰਨ 'ਚ ਸਾਡੀ ਸਹਾਇਤਾ ਕਰਦੇ ਆ। ਇਹਨਾਂ 'ਚ ALA ਜਿਹੜਾ ਫੈਟੀ ਐਸਿਡ ਆ, ਓਮੇਗਾ 3 ਫੈਟੀ ਐਸਿਡ, ਉਹ ਪਾਇਆ ਜਾਂਦਾ, ਜਿਹੜੇ ਸਾਨੂੰ ਇਹ ਸਾਰੇ ਫਾਇਦੇ ਦਿੰਦਾ। ਸੋ ਸਾਥੀਓ, ਜਿਹੜੇ ਲੋਕ ਮੱਛੀ ਖਾਣਾ ਪਸੰਦ ਨਹੀਂ ਕਰਦੇ, ਉਹ ਜਿਹੜਾ ਫਿਸ਼ ਆਇਲ ਦੇ ਕੈਪਸੂਲ ਵੀ ਖਾ ਸਕਦੇ ਆ, ਰੋਜ਼ਾਨਾ ਇੱਕ ਲਓ। ਇਹਦੇ ਨਾਲ ਵੀ ਤੁਹਾਨੂੰ ਜਿਹੜੇ ਫਾਇਦੇ ਆ, ਇਹ ਸਾਰੇ ਮਿਲਣਗੇ, ਕਿਉਂਕਿ ਬਾਕੀ ਜਿਹੜੇ ਪਿਓਰ ਵੈਜੀਟੇਰੀਅਨ ਲੋਕ ਆ, ਉਹ ਅਲਸੀ ਦੇ ਬੀਜਾਂ ਦਾ ਇਸਤੇਮਾਲ ਕਰ ਸਕਦੇ ਆ। ਤੇ ਜਿਹੜੇ ਚੀਆ ਦੇ ਬੀਜ ਦੱਸੇ ਆ, ਇਹ ਸਾਡੇ ਏਜਿੰਗ ਪ੍ਰੋਸੈਸ ਨੂੰ ਘੱਟ ਕਰਦੇ ਆ, ਸਾਡੇ ਵਾਲਾਂ ਦੀ ਸਿਹਤ ਲਈ ਵੀ ਚੰਗੇ ਹੁੰਦੇ, ਸਕਿਨ ਦੀ ਸਿਹਤ ਲਈ ਵੀ ਵਧੀਆ, ਸਾਡੇ ਦਿਲ ਵਾਸਤੇ ਵੀ, ਹਾਰਟ ਲਈ ਵੀ ਬਹੁਤ ਵਧੀਆ ਏ। ਤੇ ਸਾਡੇ ਬ੍ਰੇਨ ਦੀ ਜਿਹੜੀ ਵੱਧਦੀ ਉਮਰ 'ਚ ਕਹਿ ਲਓ ਵੀ ਬ੍ਰੇਨ ਦੀ ਯਾਦਾਸ਼ਤ ਘੱਟ ਜਾਂਦੀ, ਕਮਜ਼ੋਰੀ ਆਉਂਦੀ ਆ, ਉਹਦੇ ਵਾਸਤੇ ਵੀ ਬਹੁਤ ਵਧੀਆ ਹੁੰਦੇ। ਸੋ ਆਹ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ, ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਜਿਹੜਾ YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜਾ ਬੈਲ ਆਈਕਨ ਹੈ, ਇਹਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ, ਆਉਣ ਵਾਲੀਆਂ ਜਿਹੜੀਆਂ ਵੀ ਅੱਗੇ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।